ਕੰਗਣਾ ਜਿਹੜੀ ਫਿਲਮਾਂ ਬਣਾਉਂਦੀ ਏ, ਰੋਜ਼ ਸਿਆਪਾ ਇਹਨੇ ਪਾਇਆ ਹੋਇਆ ਹੈ। ਸਿੱਖ ਕੌਮ ਕਿੱਥੇ ਆ? ਸਿੱਖ ਕੌਮ ਦਾ ਨਾਮੋ ਨਿਸ਼ਾਨ ਨਹੀਂ ਰਹਿ ਗਿਆ। ਦਾਦੂਵਾਲ ਵਰਗੇ ਹੋਰ, ਢੱਡਰੀਆਂ ਵਾਲੇ ਹੋਰ ਕਈ ਨੇ ਜਿਹੜੇ ਸਿੱਖ ਕੌਮ ਦੇ ਨੁਮਾਇੰਦੇ ਬਣਦੇ ਨੇ। ਹਰਿਆਣੇ ਵਾਲਿਆਂ ਨੂੰ ਮੈਂ ਬੇਨਤੀ, ਕੋਈ ਨਹੀਂ ਬੋਲਦਾ ਗਾ, ਆਪਣੇ ਸੰਤ ਜਰਨੈਲ ਸਿੰਘ ਭਿੰਡਰਾਂਵਾਲੇ ਦੇ ਖਿਲਾਫ ਬੋਲੀ ਹੋਣ, ਪਹਿਲਾਂ ਆਪਣੀਆਂ ਬੀਬੀਆਂ ਦੇ ਖਿਲਾਫ ਬੋਲੀ। ਅਸੀਂ ਕਿਸੇ ਧਰਮ ਦੇ ਖਿਲਾਫ ਨਹੀਂ ਬੋਲਦੇ, ਪਰ ਸਾਡੇ ਧਰਮ ਨੂੰ ਟਾਰਗੇਟ ਕਰਦੇ ਘੜੀ ਮੁੜੀ। ਇਹ ਕੰਗਣਾ ਨੂੰ ਹੀ ਜ਼ਿਆਦਾ ਤਕਲੀਫ ਏ। ਇਹ ਜਿਹੜਾ ਮੋਦੀ ਸਾਹਿਬ ਏ, ਚਾਹੇ ਉਹਦੀ ਪਾਰਟੀ ਏ, ਉਹਨੂੰ ਪਹਿਲੋਂ ਕੱਢਣਾ ਚਾਹੀਦਾ ਹੈ ਆਪਦੀ ਪਾਰਟੀ ਚੋਂ। ਮੈਂ ਤਾਂ ਹਰਿਆਣੇ ਵਾਲੇ ਆਪਦੇ ਸਿੱਖਾਂ ਨੂੰ, ਭਰਾਵਾਂ ਨੂੰ ਬੇਨਤੀ ਕਰਨਾ ਚਾਹੁੰਦਾ, ਜਿੰਨੇ ਵੀ ਇਹਦੇ ਚਮਚੇ ਨੇ, ਚਾਹੇ ਵਰਕਰ ਨੇ, ਸਾਰੇ ਅਸਤੀਫੇ ਦੇ ਕੇ ਤੇ ਇਹਨਾਂ ਨੂੰ ਵੋਟ ਨਾ ਪਾਓ। ਇਹਨਾਂ ਨੂੰ ਗਾਂਹ ਗਿਆਨ ਹੋ ਜੇ, ਜਿਹੜਾ ਸਿੱਖ ਕੌਮ ਨਾਲ ਪੰਗਾ ਲਵੇ ਤੇ ਇਹਨਾਂ ਨੂੰ ਸਬਕ ਐਸਾ ਸਿਖਾਓ ਬਈ ਜੀ। ਮੇਰੀ ਤੇ ਬੇਨਤੀ ਆਹ ਹੈ, ਜਿਹੜਾ ਆਪਣੇ ਸੰਤਾਂ ਨੂੰ, ਆਪਣੇ ਗੁਰੂ ਘਰਾਂ ਨੂੰ, ਆਪਣੀਆਂ ਬੀਬੀਆਂ ਨੂੰ ਮਾੜਾ ਬੋਲਦੇ, ਉਹ ਆਪਣੀ ਪਾਰਟੀ ਕੀ ਲੱਗਦੀ ਹੈ? ਚਾਹੇ ਤਾਂ ਉਹਨੂੰ ਪਾਰਟੀ ਚੋਂ ਕੱਢਣ ਤੇ ਫਿਰ ਤੇ ਅਸੀਂ ਨਾਲ ਵੋਟਾਂ ਪਾਈਏ, ਨਹੀਂ ਤੇ ਮੈਂ ਸਾਰਿਆਂ ਨੂੰ, ਹਰਿਆਣੇ ਦੇ ਵਿੱਚ ਵੋਟਾਂ ਨੇ ਤੇ ਸਾਰਿਆਂ ਨੂੰ ਬੇਨਤੀ ਕਰਦਾ, ਜਿੰਨੇ ਵੀ ਹੈਗੇ ਆ ਬੀਜੇਪੀ ਦੇ ਸਪੋਰਟਰ, ਉਹ ਛੱਡ ਕੇ ਸਾਰੇ ਕਿਸੇ ਪਾਰਟੀ ਰਲਣ, ਸਾਡਾ ਪਾਰਟੀ ਕਿਸੇ ਨਾਲ ਮਸਲਾ ਨਹੀਂ, ਪਰ ਇਹਨੂੰ ਬੀਜੇਪੀ ਨੂੰ ਵੋਟਾਂ ਨਾ ਪਾਉਣ। ਜਿਹੜੀ ਕੰਗਣਾ ਨੇ ਸਾਡਾ ਜੀਣਾ ਹਰਾਮ ਕੀਤਾ, ਹਰੇਕ ਹਫ਼ਤੇ ਬਾਅਦ ਉਹ ਆਪਦਾ ਕੋਈ ਤੇ ਕੋਈ ਨਵੀਂ ਤੋਂ ਨਵੀਂ ਗੱਲ ਕੱਢ ਦਿੰਦੀ ਏ। ਤੇ ਮੈਂ ਆਪਦੇ ਸਿੱਖ ਕੌਮ ਦੇ ਸਾਰੇ ਸੂਰਮਿਆਂ ਨੂੰ ਆਖਣਾ ਚਾਹੁੰਦਾ ਤੇ ਉੱਠੋ ਸੂਰਮਿਓ, ਹੁਣ ਤੇ ਟਾਈਮ ਆ ਗਿਆ, ਬੜਾ ਚਿਰ ਹੋ ਗਿਆ ਇਹਨਾਂ ਦੀਆਂ ਜਰ ਲਈਆਂ। ਤੇ ਇਹਨਾਂ ਨੂੰ ਇੱਕ ਵਾਰੀ ਹਰਿਆਣੇ 'ਚ ਕਰਕੇ, ਜਿਵੇਂ ਪੰਜਾਬ 'ਚ ਹੋਇਆ ਉਵੇਂ ਹਰਿਆਣੇ 'ਚ ਕਰਕੇ ਵਿਖਾਈਏ। ਇਹਨਾਂ ਦੀ ਸਰਕਾਰ ਇੱਕ ਵਾਰੀ ਉੱਥੇ ਡੇਗੀਏ, ਇਹਨਾਂ ਦੀਆਂ ਜ਼ਮਾਨਤਾਂ ਜ਼ਬਤ।